ਹਾਂਜੀ ਜਲੰਧਰ ਵਾਲਿਓ, ਕਿੱਦਾਂ ਹੋ ਤੁਸੀਂ ਫਿਰ? ਅੱਜ ਅਸੀਂ ਜਾ ਰਹੇ ਸੀਗੇ ਜਲੰਧਰ ਨੂੰ ਟੂਰ ਮਾਰਨ ਦੇ ਵਾਸਤੇ। ਮੈਂ ਕਿਹਾ ਚਲੋ ਘੁੰਮ ਕੇ ਆਉਂਦੇ ਆ, ਤੇ ਮੈਂ ਤੇ ਮੇਰੇ ਹਸਬੰਡ ਅਸੀਂ ਦੋਨੇ ਹੀ ਆ। ਕਈ ਲੋਕ ਕਹਿੰਦੇ ਆ ਕਿ ਸਰਦਾਰ ਜੀ ਵੀਡੀਓ ਵਿੱਚ ਨਹੀਂ ਆਉਂਦੇਗੇ, ਸੋ ਮੈਂ ਕਿਹਾ ਸਰਦਾਰ ਜੀ ਨੂੰ ਵੀ ਵੀਡੀਓ ਵਿੱਚ ਲੈ ਲਈਏ। ਆ ਰਹੇ ਭਾਈ ਸਰਦਾਰ ਜੀ, ਸਤਿ ਸ਼੍ਰੀ ਅਕਾਲ ਵੀ ਕਰ ਦਿਓ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਾ ਰਹੇ ਸੀ ਜਲੰਧਰ ਅਹ ਤੇ ਰੋਡ ਵੀ ਬਹੁਤ ਵਧੀਆ ਬਣ ਗਿਆ ਇੱਧਰ ਦਾ। Ropar to Jalandhar toll road ਆ, ਟਾਪੋ ਟਾਪ ਜਾ ਰਹੀ ਹੈ ਗੱਡੀ, ਮਤਲਬ ਬਹੁਤ ਵਧੀਆ ਜੀ।
ਤੇ ਸਭ ਤੋਂ ਬੜੀ ਗੱਲ ਆ ਅਸੀਂ ਜਿਹੜੀ ਪੁੱਛਣਾ ਚਾਹੁੰਦੇ ਆ ਕਿ ਰ- ਜਲੰਧਰ ਹਵੇਲੀ ਤਾਂ ਹੈਗੀ ਆ, ਸਾਨੂੰ ਪਤਾ ਹੀ ਆ, ਚਲੋ ਅੱਜ ਦਾ ਲੰਚ ਵੀ ਅਸੀਂ ਹਵੇਲੀ 'ਚ ਕਰਾਂਗੇ, ਪਰ ਜੇ ਜਲੰਧਰ ਹਵੇਲੀ ਤੋਂ ਇਲਾਵਾ ਕੁਝ ਦੇਖਣ ਵਾਲੀ ਅਗਰ ਜਗ੍ਹਾ ਆ ਜਾਂ ਕੋਈ ਚੀਜ਼ ਹੈਗੀ ਆ ਤਾਂ ਉਹ ਸਾਨੂੰ ਜ਼ਰੂਰ ਕਮੈਂਟ ਕਰਿਓ, ਤਾਂ ਜੋ ਅਸੀਂ ਵੀ ਜਲੰਧਰ ਜੇ ਚੱਲੇ ਹੀ ਆ ਤਾਂ ਉਹ ਚੀਜ਼ ਨੂੰ ਵੀ ਦੇਖ ਕੇ ਹੀ ਆਵਾਂਗੇ। ਤੇ ਜਿਹੜਾ ਤੁਹਾਡਾ ਕਮੈਂਟ ਹੋਊਗਾ ਤੇ ਨਾਲ ਦੱਸ ਵੀ ਦਵਾਂਗੇ ਕਿ ਹਾਂਜੀ ਬਈ ਵੀਰੋ, ਇਹਨਾਂ ਨੇ ਲਿਖਿਆ ਸੀਗਾ ਤਾਂ ਅਸੀਂ ਉਸ ਜਗ੍ਹਾ ਤੇ ਵੀ ਗਏ ਆ।